ਅੱਜ ਦੇ ਐਪੀਸੋਡ 'ਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਐਚਐਮਪੀਵੀ ਵਾਇਰਸ ਦੀ, ਜਿਨੇ ਹੁਣ ਭਾਰਤ ਵਿੱਚ ਵੀ ਦਸਤਕ ਦੇ ਦਿੱਤੀ ਹੈ। ਕੋਵਿਡ-19 ਪੈਂਡੇਮਿਕ ਦੇ ਹੋਣ ਤੋਂ 5 ਸਾਲ ਬਾਅਦ ਚੀਨ ਵਿੱਚ ਐਚਐਮਪੀਵੀ ਵਾਇਰਸ ਯਾਨੀ ਹਿਊਮਨ ਮੈਟਾ ਨਿਊਮੋ ਵਾਇਰਸ ਦੇ ਮਾਮਲੇ ਵਧਣ ਦੀਆਂ ਖਬਰਾਂ ਆ ਰਹੀਆਂ ਹਨ। ਕਈ ਮੀਡੀਆ ਰਿਪੋਰਟਸ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਚਾਈਨਾ ਵਿੱਚ ਐਚਐਮਪੀਵੀ ਵਾਇਰਸ ਦੇ ਮਾਮਲੇ ਵਧ ਰਹੇ ਹਨ। ਗਲੋਬਲ ਟਾਈਮਜ਼, ਜਿਹੜੀ ਕਿ ਚਾਈਨਾ ਦੀ ਪ੍ਰਮੁੱਖ ਅਖਬਾਰ ਹੈ, ਦੇ ਅਨੁਸਾਰ ਇਨਫੈਕਸ਼ਨ ਦੇ ਵੱਧ ਮਾਮਲੇ ਉੱਤਰੀ ਚੀਨ ਦੇ ਖੇਤਰਾਂ ਵਿੱਚ ਦਰਜ ਕੀਤੇ ਜਾ ਰਹੇ ਹਨ ਔਰ ਇਨਫੈਕਸ਼ਨਸ ਜ਼ਿਆਦਾਤਰ 14 ਸਾਲ ਤੋਂ ਘੱਟ ਦੀ ਉਮਰ ਦੇ ਬੱਚਿਆਂ ਵਿੱਚ ਦੇਖੀ ਜਾ ਰਹੀ ਹੈ। ਚੀਨ ਵਿੱਚ ਵੱਧ ਰਹੇ ਇਸ ਵਾਇਰਸ ਨੇ ਭਾਰਤ ਵਿੱਚ ਵੀ ਹੁਣ ਦਸਤਕ ਦੇ ਦਿੱਤੀ ਹੈ। ਕਰਨਾਟਕਾ ਦੇ ਵਿੱਚ ਦੋ ਕੇਸ ਸਾਹਮਣੇ ਆਉਣ ਤੋਂ ਬਾਅਦ ਭਾਰਤ ਸਰਕਾਰ ਦੀ ਹੈਲਥ ਮਿਨਿਸਟਰੀ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਲੋਕਾਂ ਨੂੰ ਇਸ ਤੋਂ ਘਬਰਾਉਣ ਦੀ ਲੋੜ ਨਹੀਂ ਹੈ। ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਨੇ ਭਰੋਸਾ ਦਿਵਾਇਆ ਹੈ ਕਿ ਐਚਐਮਪੀਵੀ ਮਾਮਲਿਆਂ ਨੂੰ ਲੈ ਕੇ ਕਿਸੇ ਚਿੰਤਾ ਦੀ ਲੋੜ ਨਹੀਂ ਹੈ ਔਰ ਉਹਨਾਂ ਨੇ ਕਿਹਾ ਕਿ ਇਹ ਵਾਇਰਸ ਪਹਿਲਾਂ ਹੀ 2001 ਵਿੱਚ ਡਿਟੈਕਟ ਕਰ ਲਿੱਤਾ ਗਿਆ ਸੀ ਔਰ ਇਹ ਇੱਕ ਨਵਾਂ ਵਾਇਰਸ ਨਹੀਂ ਹੈ। ਇਹ ਮੁੱਖ ਤੌਰ ਤੇ ਸਰਦੀਆਂ ਔਰ ਬਸੰਤ ਦੀ ਰੁੱਤ ਦੀ ਸ਼ੁਰੂਆਤ ਵਿੱਚ ਫੈਲਦਾ ਹੈ।
हेल्थ एक्सपर्ट्स ने एचएमपीवी वायरस के बारे में यह स्पष्ट किया है कि यह वायरस कोई नया वायरस नहीं है। इसकी पहचान सबसे पहले वर्ष 2001 में हुई थी और कई वर्षों से ये विश्व भर में फैल रहा है। एचएमपीवी वायरस एक ऐसा वायरस है जो हवा के जरिए सांस लेते समय एक दूसरे में फैलता है। यह सभी आयु वर्ग के लोगों में संक्रमण का कारण भी बनता है। यह विशेष रूप से सर्दी और बसंत के मौसम के शुरुआती महीनों में अधिक देखा जाता है। हम स्थिति का क्लोज मॉनिटरिंग कर रहे हैं, हम स्थिति का बहुत नजदीकी से जायजा ले रहे हैं और हम ये कह सकते हैं कि हमें चिंता का कोई कारण नहीं होना चाहिए। स्वास्थ्य विभाग इन सारी बातों पर नजर रखे हुए है।
ਕੇਂਦਰੀ ਸਿਹਤ ਮੰਤਰਾਲੇ ਨੇ ਦੱਸਿਆ ਕਿ ਐਚਐਮਪੀਵੀ ਦੇ ਦੋ ਮਾਮਲੇ ਸਾਹਮਣੇ ਆਏ ਹਨ। ਉਹਨਾਂ ਵਿੱਚੋਂ ਇੱਕ 3 ਮਹੀਨੇ ਦੀ ਬੱਚੀ ਦਾ ਹੈ ਔਰ ਦੂਜਾ 8 ਮਹੀਨੇ ਦੇ ਇੱਕ ਬੱਚੇ ਦਾ ਹੈ। ਡਾਕਟਰ ਨੇ ਦੱਸਿਆ ਕਿ ਪੀੜਿਤ ਮਰੀਜ਼ਾਂ ਦਾ ਕੋਈ ਇੰਟਰਨੈਸ਼ਨਲ ਟਰੈਵਲ ਰਿਕਾਰਡ ਵੀ ਨਹੀਂ ਹੈ। ਆਪਣੇ ਐਕਸ ਅਕਾਊਂਟ ਤੇ ਗਲੋਬਲ ਟਾਈਮਜ਼ ਨੇ ਦਾਅਵਾ ਕੀਤਾ ਹੈ ਕਿ ਅਮਰੀਕਾ ਵਿੱਚ ਵੀ ਐਚਐਮਪੀਵੀ ਬਿਮਾਰੀ ਦੇ ਮਰੀਜ਼ ਵਧ ਰਹੇ ਹਨ। ਕੀ ਹੈ ਐਚਐਮਪੀਵੀ ਵਾਇਰਸ ਔਰ ਇਹਦੇ ਕੀ ਲੱਛਣ ਹਨ? ਇਸ ਵਾਇਰਸ ਤੋਂ ਬਚਣ ਲਈ ਕਿਸ ਤਰ੍ਹਾਂ ਦੇ ਬਚਾਅ ਕਰਨੇ ਚਾਹੀਦੇ ਹਨ? ਇਹਦੇ ਬਾਰੇ ਜ਼ਿਆਦਾ ਜਾਣਕਾਰੀ ਦੇ ਰਹੇ ਹਨ doctor HP Singh. Doctor HP Singh Amritsar ਦੇ ਪ੍ਰਸਿੱਧ ਕਾਰਡੀਓਲੋਜਿਸਟ ਨੇ, ਜਿਨ੍ਹਾਂ ਨੂੰ ਇਸ ਖੇਤਰ ਵਿੱਚ 35 ਤੋਂ ਵੱਧ ਸਾਲਾਂ ਦਾ ਤਜਰਬਾ ਹੈ। ਡਾਕਟਰ ਸਾਹਿਬ, 5 ਸਾਲ ਪਹਿਲੇ ਕੋਵਿਡ-19 ਪੈਂਡੇਮਿਕ ਹੋਇਆ, ਉਸ ਤੋਂ ਬਾਅਦ ਇਹ ਹੁਣ ਇੱਕ ਨਵਾਂ ਵਾਇਰਸ ਜਿਹਨੇ ਮੁਲਕਾਂ ਨੂੰ ਚਿੰਤਾ 'ਚ ਪਾਤਾ, ਐਚਐਮਪੀ ਵਾਇਰਸ, ਇਹ ਕੀ ਹੈ ਔਰ ਇਹਦੇ ਕੀ ਲੱਛਣ ਨੇ?
ਰੋਬਿਨ ਜੀ, ਇਹ ਜਿਹੜਾ ਵਾਇਰਸ ਹੈ ਐਚਐਮਪੀ ਵਾਇਰਸ, ਇਹ ਕੋਈ ਨਵਾਂ ਵਾਇਰਸ ਨਹੀਂ ਹੈ। ਪਹਿਲੀ ਤੇ ਗੱਲ ਇਹ ਹੈ, ਇਹ 2001 ਚ ਨੀਦਰਲੈਂਡ ਦੇ ਵਿੱਚ ਡਿਟੈਕਟ ਹੋਇਆ ਸੀ ਫॉर the first time.
ਐਂਡ ਉਸ ਤੋਂ ਬਾਅਦ ਇਹ ਵਾਇਰਸ ਦਾ ਬਹੁਤ ਸਾਰੇ ਲੋਕਾਂ ਨੂੰ ਆਲਰੇਡੀ ਐਕਸਪੋਜ਼ਰ ਹੋ ਚੁੱਕਾ, ਈਵਨ ਇਨ ਇੰਡੀਆ। ਇਹ ਨਹੀਂ ਕਿ ਕੋਈ ਨਵੀਂ ਚੀਜ਼ ਆਈ ਹੈ, ਕਿਉਂਕਿ ਬਹੁਤ ਸਾਰੇ ਬੰਦਿਆਂ ਨੂੰ ਇਹਦਾ ਐਕਸਪੋਜ਼ਰ ਹੋ ਚੁੱਕਾ ਹੈ ਐਂਡ ਬਹੁਤ ਸਾਰੇ ਬੰਦੇ ਇਹਦੇ ਅਗੇਂਸਟ ਐਂਟੀਬਾਇਓਟਿਕਸ ਵੀ ਲੈ ਕੇ ਬੈਠੇ ਹੋਏ ਆ। ਸੋ ਜਿਹੜਾ ਕੋਵਿਡ-19 ਵਾਲਾ ਫੀਅਰ ਸੀਗਾ, ਮੇਰੇ ਖਿਆਲ 'ਚ ਉਹ ਤੇ ਸਾਨੂੰ ਇਹਦੇ ਨਾਲ ਹੈ ਨਹੀਂ। ਸੋ ਪੈਂਡੈਮਿਕ ਵਾਲੀ ਸਿਚੁਏਸ਼ਨ ਇਹਦੇ ਨਾਲ ਨਹੀਂ ਹੋਣ ਵਾਲੀ ਬਿਲਕੁਲ। ਹਾਂ, ਪਰ ਇਹ it is like another viral infection ਜਿਹਦੀ ਕਿ most common presentation is just like a cold, ਜਿਵੇਂ ਤੁਹਾਨੂੰ ਜ਼ੁਕਾਮ ਹੋਇਆ ਹੈ, ਖਾਂਸੀ ਹੁੰਦੀ ਹੈ, ਨੱਕ ਵਗਦਾ ਹੈ, ਪਾਣੀ ਵਗਦਾ ਨੱਕ ਚੋਂ। ਫਿਰ ਇਹਦੀ ਕੰਪਲਿਕੇਸ਼ਨਸ ਆ ਜਾਂਦੀਆਂ, ਜਿਵੇਂ ਤੁਹਾਡਾ ਨਿਮੋਨੀਆ ਹੋ ਸਕਦਾ ਹੈ ਐਂਡ ਤੁਹਾਨੂੰ ਬ੍ਰੌਂਕੀਅਲ ਐਸਥਮਾ, ਵੀਜ਼ਿੰਗ ਇਹਦਾ ਬੜਾ ਕਰੈਕਟਰਿਸਟਿਕ ਫੀਚਰ ਹੈ।
ਜੇ ਕੇਅਰ ਨਾ ਕੀਤੀ ਜਾਵੇ।
ਜੇ ਕੇਅਰ ਨਾ ਕੀਤੀ ਜਾਏ, ਯੈਸ, ਜੇ ਅਰਲੀ ਤੁਸੀਂ ਉਹਨੂੰ ਕੇਅਰ ਨਾ ਕਰੋ ਤੇ। ਪਰ ਇਹ ਸਿੰਪਟਮਸ ਜਿਹੜੇ ਨੇ, ਇਹਨਾਂ ਦਾ ਖਿਆਲ ਰੱਖੋ ਐਂਡ ਜਿੰਨੀ ਜਲਦੀ ਤੁਸੀਂ ਕਿਸੇ ਆਪਣੇ ਪਰਸਨਲ ਫਿਜ਼ੀਸ਼ੀਅਨ ਜਿਹੜਾ ਤੁਹਾਡੇ ਹੈਗੇ ਆ, ਉਹਨਾਂ ਕੋਲ ਜਾ ਕੇ ਤੇ ਇਹਦਾ ਆਪਣਾ ਮੁਆਇਨਾ ਕਰਾਓ।
ਡਾਕਟਰ ਸਾਹਿਬ, ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਗੱਲਾਂ ਫਲੇਅਰ ਅਪ ਵੀ ਹੋ ਜਾਂਦੀਆਂ, ਸਹੀ ਗਲਤ ਵੀ ਹੋ ਜਾਂਦੀਆਂ। ਉਹਦੇ ਕੀ ਇਹ ਇਨਫੈਕਸ਼ੀਅਸ ਡਿਜ਼ੀਜ਼ ਹੈ ਕਿ ਅੱਗੋਂ ਦੀ ਕਿਸੇ ਹੋਰ ਨੂੰ ਵੀ ਹੋ ਜਾਂਦੀ ਹੈ?
Yeah, it is infectious disease ਜਿਹੜੀ ਕਿ ਤੁਹਾਨੂੰ ਪਰਸਨ ਟੂ ਪਰਸਨ ਸਪਰੈਡ ਕਰਦੀ ਹੈ, ਡ੍ਰੌਪਲੇਟਸ ਨਾਲ ਇਨਫੈਕਟ ਕਰਦੀ ਹੈ, ਕਫਿੰਗ ਨਾਲ। ਬਿਲਕੁਲ ਸੇਮ ਜਿਵੇਂ ਅਸੀਂ ਕੋਵਿਡ ਦੇ ਵਿੱਚ ਪ੍ਰੀਕਾਸ਼ਨਸ ਨਹੀਂ ਸੀ ਲੈਂਦੇ ਕਿ ਤੁਸੀਂ ਆਪਣੇ ਹੈਂਡ ਹਾਈਜੀਨ ਦਾ ਖਿਆਲ ਰੱਖੋ ਜੀ, ਹੱਥ ਸਾਫ਼ ਕਰੋ ਸਾਬਣ ਨਾਲ, ਮਾਸਕ ਪਾਓ, ਮੂੰਹ ਨੂੰ, ਕੰਨ ਨੂੰ, ਆਪਣੇ ਇਸ ਏਰੀਆਜ਼ ਨੂੰ ਹੱਥ ਨਾ ਲਗਾਓ ਐਂਡ ਜਿਹੜੇ ਬੰਦਿਆਂ ਨੂੰ ਕਫ ਹੈਗੀ ਹੈ, ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ ਹੈ ਕਿ ਵੀ ਉਹ ਇਹਨੂੰ ਡ੍ਰੌਪਲੇਟ ਇਨਫੈਕਸ਼ਨ ਨੂੰ ਨਾ ਸਪਰੈਡ ਕਰਨ, ਮਾਸਕ ਲਗਾ ਲੈਣ, ਚਾਹੇ ਉਹ ਇਹ ਵਾਇਰਸ ਹੈਗੀ ਹੈ ਜਾਂ ਨਹੀਂ ਹੈਗੀ ਹੈ। ਤੇ ਜਨਰਲ ਅਸੀਂ ਵੈਸੇ ਵੀ ਕਹਿੰਦੇ ਆ ਕਿ ਜੇ ਤੁਹਾਨੂੰ ਹੈਗੀ ਹੈ, ਖਾਂਸੀ ਵਗੈਰਾ ਹੈਗੀ ਹੈ, ਕਫ ਆਉਂਦੀ ਹੈ ਜਾਂ ਤੁਹਾਨੂੰ ਜ਼ੁਕਾਮ ਹੈ, ਤੇ ਤੁਸੀਂ ਵੈਸੇ ਜੇ ਪਬਲਿਕ ਪਲੇਸ ਤੇ ਜਾ ਰਹੇ ਹੋ ਤਾਂ ਤੁਸੀਂ ਇਹਨੂੰ ਇੱਕ ਮਾਸਕ ਬੰਨ੍ਹ ਕੇ ਰੱਖੋ। It is definitely an infectious
ਪਰ ਇਹ ਪੈਨਿਕ ਵਾਲਾ ਨਹੀਂ ਹੋਣਾ ਚਾਹੀਦਾ।
Not at all. It is not going to cause any, you see, pandemic state ਜਿਵੇਂ ਕੋਵਿਡ ਨੇ ਕੀਤਾ ਸੀਗਾ। ਮੋਸਟ ਜਿਹੜਾ ਹੈਗਾ ਹੈ, ਇਹਦਾ ਜਿਹੜਾ ਡਰ ਹੈ ਸਾਨੂੰ, ਉਹ ਇੱਕ ਬੱਚਿਆਂ ਨੂੰ ਹੈ ਲੈਸ ਦੈਨ 5 ਇਅਰਸ ਤੇ ਦੂਸਰਾ ਅਡਲਟਸ ਦੇ ਵਿੱਚ ਮੋਰ ਦੈਨ 65 ਇਅਰਸ ਐਂਡ ਜਿਨ੍ਹਾਂ ਦੀ ਇਮਿਊਨਿਟੀ ਘੱਟ ਹੈ, ਜਿਵੇਂ ਕੋਈ ਕੈਂਸਰ ਦੀ ਦਵਾਈ ਖਾ ਰਹੇ ਆ ਪੇਸ਼ੈਂਟਸ ਜਾਂ ਜਿਨ੍ਹਾਂ ਨੂੰ ਕੋਈ ਕੋਲੇਜਨ ਡਿਸਆਰਡਰਸ ਹੁੰਦੇ ਆ, ਉਹਨਾਂ ਦਾ ਰੂਮੇਟਾਇਡ ਆਰਥਰਾਈਟਿਸ, ਗੰਠੀਆ ਹੈ, ਸ਼ੂਗਰ ਹੈ ਅਨਕੰਟਰੋਲਡ, ਇਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ, ਤਾਂ ਇਹਨਾਂ ਨੂੰ ਇਹ ਇਨਫੈਕਸ਼ਨ ਹੋਣ ਦੇ, ਫਲੇਅਰ ਅਪ ਹੋਣ ਦੇ ਚਾਂਸਸ ਜ਼ਿਆਦਾ ਹੈ। ਸੋ ਇਹਨਾਂ ਨੂੰ ਜ਼ਿਆਦਾ ਖਿਆਲ ਰੱਖਣ ਦੀ ਲੋੜ ਹੈ। Otherwise it's a self limiting disease, 5 ਤੋਂ 7 ਦਿਨ ਲੈਂਦੀ ਹੈ, ਠੀਕ ਹੋ ਜਾਂਦੀ।
ਹਾਲਾਂਕਿ ਭਾਰਤ ਦੇ ਸਿਹਤ ਮੰਤਰਾਲੇ ਨੇ ਕਿਹਾ ਹੈ ਕਿ ਚੀਨ ਵਿੱਚ HMPV virus ਦੇ ਵੱਧਦੇ ਹੋਏ ਮਾਮਲਿਆਂ ਦੀ ਉਹ ਨਿਗਰਾਨੀ ਕਰ ਰਹੇ ਹਨ ਔਰ ਭਾਰਤ ਵਿੱਚ ਇਸ ਨੂੰ ਨਜਿੱਠਣ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਕੋਈ ਨਵਾਂ ਵਾਇਰਸ ਨਹੀਂ ਹੈ, ਲੇਕਿਨ ਇਹਤਿਆਤ ਰੱਖਣ ਦੀ ਜ਼ਰੂਰਤ ਹੈ ਔਰ HMPV virus ਦੇ ਵਿਅਕਤੀ ਔਰ ਖਾਸ ਕਰਕੇ ਜੇਕਰ ਕਿਸੇ ਨੂੰ ਜ਼ੁਕਾਮ ਹੈ ਤੇ ਉਸ ਨੂੰ ਲੋੜੀਂਦਾ ਦੂਰੀ ਬਣਾਣੀ ਰੱਖਣੀ ਚਾਹੀਦੀ ਹੈ।